ਪੰਜਾਬ ਤੇ ਕੇਂਦਰ ਸਰਕਾਰ ਦੇ ਵੱਲੋਂ ਲੋਕਾਂ ਨੂੰ ਸਹਾਇਕ ਧੰਦੇ ਅਪਣਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਗੜ੍ਹਸ਼ੰਕਰ ਦੇ ਬਲਾਕ ਮਹਿਲਪੁਰ ਦੇ ਪਿੰਡ ਪੜਸੋਤਾ ਵਿਖੇ ਸਹਾਇਕ ਧੰਦੇ ਤੋਂ ਪ੍ਰੇਰਿਤ ਹੋ ਕੇ ਖੁੰਬਾਂ ਦਾ ਕਾਰੋਬਾਰ ਕਰਨ ਵਾਲੇ ਇੰਜੀਨੀਅਰ ਦਾ ਤੇਜ਼ ਹਵਾਵਾਂ ਯਾਨੀ ਕਿ ਸਾਈਕਲੋਨ ਦੇ ਨਾਲ ਮਸ਼ਹੂਰ ਫਾਰਮ ਢਹਿ ਢੇਰੀ ਹੋ ਗਿਆ ਤੇ ਇਸੇ ਦਰਮਿਆਨ ਉਸ ਦਾ ਮਸ਼ਰੂਮ ਦਾ ਫਾਰਮ ਜਿਹੜਾ ਹੈ, ਜਿਸ ਦੇ ਵਿੱਚ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਅਮਨਦੀਪ ਸਿੰਘ ਸਿੱਧੂ ਪਿੰਡ ਬਾੜੀਆਂ ਕਲਾਂ ਦਾ ਰਹਿਣ ਵਾਲਾ ਹੈ ਤੇ ਉਸ ਦੇ ਵੱਲੋਂ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਤੋਂ ਬਾਅਦ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਮਕਸਦ ਨਾਲ ਪਿਛਲੇ 8 ਸਾਲਾਂ ਦੇ ਵਿੱਚ ਪਿੰਡ ਪੜਸੋਤਾ ਦੇ ਵਿੱਚ ਗੋਲਡ ਮਸ਼ਰੂਮ ਦਾ ਫਾਰਮ ਤਿਆਰ ਕਰਕੇ ਖੁੰਬਾਂ ਦੀ ਖੇਤੀ ਕੀਤੀ ਜਾ ਰਹੀ ਸੀ ਤੇ ਬੀਤੇ ਕੁਝ ਦਿਨਾਂ ਪਹਿਲਾਂ ਤੇਜ਼ ਹਵਾਵਾਂ ਦੇ ਕਾਰਨ ਮਸ਼ਰੂਮ ਦੇ ਦੋ ਵੱਡੇ ਫਾਰਮ ਢਹਿ ਢੇਰੀ ਹੋ ਗਏ ਨੇ, ਜਿਸ ਦੇ ਨਾਲ ਕਿ ਉਸ ਦਾ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ। ਅਮਨਦੀਪ ਸਿੰਘ ਸਿੱਧੂ ਸਗੋਂ ਫਾਰਮ ਹੀ ਨਹੀਂ ਚਲਾਉਂਦਾ ਸੀ, ਬਲਕਿ ਸਰਕਾਰ ਦੇ ਵੱਲੋਂ ਆਰਸੈਟੀ ਹੁਸ਼ਿਆਰਪੁਰ ਵਿਖੇ ਸਰਕਾਰੀ ਸੰਸਥਾ ਦੇ ਨਾਲ ਜੁੜ ਕੇ ਨੌਜਵਾਨਾਂ ਨੂੰ ਸਹਾਇਕ ਧੰਦੇ ਅਪਣਾਉਣ ਦੇ ਲਈ ਵੀ ਟ੍ਰੇਨਿੰਗ ਦਿੰਦਾ ਸੀ ਤੇ ਹੁਣ ਉਸਨੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ।
ਜੀ ਸਰ, ਮੇਰਾ ਨਾਂ ਅਮਨਦੀਪ ਸਿੰਘ ਸਿੱਧੂ ਹੈ ਜੀ। ਪਿੰਡ ਮੇਰਾ ਬਾੜੀਆਂ ਕਲਾਂ, ਫਾਰਮ ਮੇਰਾ ਪੜਸੋਤਾ ਪਿੰਡ ਦੇ ਵਿੱਚ ਹੈ, ਗੋਲਡਨ ਮਸ਼ਰੂਮ ਫਾਰਮ ਦੇ ਨਾਂ ਨਾਲ। ਪਿਛਲੇ 8 ਸਾਲ ਤੋਂ ਮੈਂ ਮਸ਼ਰੂਮ ਫਾਰਮਿੰਗ ਕਰਦਾ ਆ ਰਿਹਾ। ਬੇਸਿਕਲੀ ਮੈਂ being a plastic chemical engineer, engineer ਦੀ ਨੌਕਰੀ ਨੂੰ ਜਿਹੜਾ ਹੈ ਉਹ ਰਿਜ਼ਾਈਨ ਕਰਨ ਤੋਂ ਬਾਅਦ ਅਸੀਂ ਆਪਣਾ ਇਹ ਜਿਹੜਾ ਸਹਾਇਕ ਧੰਦਾ ਸ਼ੁਰੂ ਕੀਤਾ ਸੀ। ਅੱਜ ਇਸ ਨੂੰ ਕਮਰਸ਼ੀਅਲ ਲੈਵਲ 'ਤੇ ਕਰ ਰਹੇ ਹਾਂ। ਪਿਛਲੇ ਇਸ 9 ਦਸੰਬਰ ਨੂੰ ਜਿਹੜਾ ਹੈ ਉਹ ਸਾਈਕਲੋਨ ਆਉਣ ਦੇ ਕਾਰਨ ਮੇਰੇ ਦੋ ਵੱਡੇ ਮਸ਼ਰੂਮ ਫਾਰਮ ਹੈ, ਜਿਸ ਦੇ ਵਿੱਚ ਕਰੀਬ 100 ਟਨ ਦੇ ਆਸ-ਪਾਸ ਕੰਪੋਸਟ ਲਾਈ ਹੋਈ ਸੀ, ਉਹ ਡਿੱਗ ਗਏ, ਜਿਹਦੇ ਨਾਲ ਮੇਰਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। 30 ਤੋਂ 35 ਲੱਖ ਰੁਪਏ ਦਾ ਮੇਰਾ ਆਰਥਿਕ ਨੁਕਸਾਨ ਹੋਇਆ। ਮੇਰਾ ਹੀ ਨਿੱਜੀ ਨੁਕਸਾਨ ਨਹੀਂ ਹੋਇਆ, ਮੇਰੇ ਨਾਲ ਫਾਰਮ 'ਤੇ ਕੰਮ ਕਰ ਰਹੇ ਹੋਰ ਬਹੁਤ ਸਾਰੇ ਪਰਿਵਾਰ, ਜਿਨ੍ਹਾਂ ਦਾ ਜਿਹੜਾ ਆ ਉਹ ਭਵਿੱਖ ਕਾਫੀ ਨੁਕਸਾਨ ਖਤਰੇ ਦੇ ਵਿੱਚ ਗਿਆ। ਉਹ ਮੈਂ ਸਰਕਾਰ ਨੂੰ ਇੱਕੋ ਇੱਕ ਅਪੀਲ ਬੇਨਤੀ ਕਰਦਾ ਕਿ ਮੈਨੂੰ ਇਹ ਜਿਹੜਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਤਾਂ ਜੋ ਮੈਂ ਸਰਕਾਰ ਦੇ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ, ਚਾਹੇ ਉਹ ਰੁਜ਼ਗਾਰ ਦੇਣ ਦੇ ਲਈ ਹੈ, ਸਹਾਇਕ ਧੰਦੇ ਦੇਣ ਦੇ ਲਈ ਹੈ, ਅਸੀਂ ਸਰਕਾਰ ਦੇ ਇਹਨਾਂ ਪ੍ਰੋਜੈਕਟਾਂ ਨੂੰ ਅੱਗੇ ਵੀ ਸਮਾਜ ਦੇ ਵਿੱਚ ਜਿਹੜਾ ਉਹ ਦਿਨ ਪ੍ਰਤੀ ਦਿਨ ਜਾਗਰੂਕ ਕਰਦੇ ਰਹਿੰਦੇ ਹਾਂ, ਕਿਉਂਕਿ ਸਰਕਾਰ ਦਾ ਇੱਕੋ ਇੱਕ ਮਿਸ਼ਨ ਹੈ ਕਿ ਜਿਹੜਾ ਵੀ ਨੌਜਵਾਨ ਇੱਥੋਂ ਪੜ੍ਹਿਆ ਲਿਖਿਆ ਪੜ੍ਹਦਾ ਹੈਗਾ ਆ, ਉਹ ਆਪਣੇ ਦੇਸ਼ ਸੂਬੇ ਦੇ ਵਿੱਚ ਹੀ ਰਹਿ ਕੇ ਸੈਟਲ ਹੋਵੇ ਅਤੇ ਉਹਦੇ ਨਾਲ ਇੱਕ ਚੰਗਾ ਕਾਰੋਬਾਰ ਬਣ ਸਕੇ ਅਤੇ ਆਪਣੇ ਸਮਾਜ ਨੂੰ ਚੰਗੀ ਸੇਧ ਦੇ ਸਕੇ। ਉਹਨਾਂ ਨਕਸ਼ੇ ਕਦਮਾਂ ਦੇ ਤਹਿਤ ਅਸੀਂ ਇਹ ਮਸ਼ਰੂਮ ਫਾਰਮਿੰਗ ਕਰਦੇ ਸੀ ਅਤੇ ਪਰ ਇਹ ਕੁਦਰਤ ਦਾ ਜਿਹੜਾ ਕਰੋਪੀ ਆਈ ਹੈਗੀ ਹੈ, ਜਿਹਦੇ ਨਾਲ ਮੇਰਾ ਜ਼ਿਆਦਾ ਨੁਕਸਾਨ ਹੋਇਆ। ਸੋ ਮੈਂ ਸਰਕਾਰ ਅੱਗੇ ਫਿਰ ਤੋਂ ਇਹੀ ਅਪੀਲ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਮੇਰਾ ਜਿਹੜਾ ਇਹ ਘੱਟੋ ਘੱਟ ਮੇਰੀ ਲਾਗਤ ਪੂੰਜੀ ਜਿਹੜੀ ਉਹ ਕਵਰ ਹੋ ਸਕੇ। ਉਹ ਸਰਕਾਰ ਦੀਆਂ ਅਸੀਂ ਜਿੰਨੀਆਂ ਵੀ ਸਕੀਮਾਂ ਚੱਲਦੀਆਂ, ਚਾਹੇ ਉਹ ਪੰਜਾਬ ਗੌਰਮੈਂਟ ਦੀਆਂ ਨੇ, ਚਾਹੇ ਉਹ ਸੈਂਟਰ ਗੌਰਮੈਂਟ ਦੀਆਂ, ਮੈਂ ਆਰਸੈਟੀ ਦੇ ਵਿੱਚ ਖੁਦ DST ਹਾਂ, ਜਿਹਦੇ ਥਰੂ ਮੈਂ ਜਿਹੜਾ ਆ ਉਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹ ਆਰਸੈਟੀ ਦੇ ਵਿੱਚ, ਚਾਹੇ ਉਹ ਰੁਡਸੈਟੀ ਹੈ, ਚਾਹੇ ਹੋਰ ਸੰਸਥਾਵਾਂ ਆ, ਉਹਨਾਂ ਦੇ ਥਰੂ ਮੈਂ ਟ੍ਰੇਨਿੰਗ ਦਿੰਦਾ, ਤਾਂ ਜੋ ਪੰਜਾਬ ਦੇ ਨੌਜਵਾਨ ਹੈ ਉਹ ਅਗਾਂਹ ਵਧੂ ਸੋਚ ਵਾਲੇ ਬਣ ਸਕਣ, ਕਾਰੋਬਾਰੀ ਬਣ ਸਕਣ, ਨਸ਼ਿਆਂ ਤੋਂ ਦੂਰ ਰਹਿ ਸਕਣ, ਉਹਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਔਰ ਉਹਨਾਂ ਨੂੰ ਸਾਰਾ ਪ੍ਰੈਕਟੀਕਲ ਕਰਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ, ਤਾਂ ਜੋ ਜਿਹੜੇ ਆ ਨੌਜਵਾਨ ਗਲਤ ਰਸਤਿਆਂ 'ਤੇ ਚੱਲਣ ਦੀ ਬਜਾਏ ਇੱਕ ਉੱਦਮੀ ਬਣ ਸਕਣ, ਜਿਹੜਾ ਉਹ ਚੰਗਾ ਪੈਸਾ ਕਮਾ ਸਕਣ ਔਰ ਚੰਗੀ ਨੌਜਵਾਨਾਂ ਨੂੰ ਸੇਧ ਮਿਲ ਸਕੇ ਜੀ। ਜੀ।